ਹੋ ਗਿਆ। ਇਸ ਕਰਕੇ ਗੁਰੂ ਪਿਆਰੇ ਸਾਹਿਬ ਕਹਿੰਦੇ, ਉਹਨਾਂ ਨੇ ਇਹ ਸਮਝ ਲਿਆ ਸੀਗਾ ਕਿ ਸੱਚੇ ਪਾਤਸ਼ਾਹ, ਜੇਕਰ ਸਾਨੂੰ ਦੁੱਖ ਵੀ ਸਹਿਣੇ ਪੈ ਰਹੇ ਨੇ, ਜੇਕਰ ਸਾਨੂੰ ਭੁੱਖ ਵੀ ਸਹਿਣੀ ਪੈ ਰਹੀ ਹੈ, ਤਾਂ ਇਹ ਆਪ ਜੀ ਦੀ ਦਾਤ ਹੈ। ਇੱਥੋਂ ਤੱਕ ਜ਼ਿਕਰ ਆਇਆ ਕਿ ਗੰਗੂ ਸਾਹਿਬਜ਼ਾਦਿਆਂ ਵਾਸਤੇ ਪ੍ਰਸ਼ਾਦਾ ਲੈ ਕੇ ਵੀ ਆਉਂਦਾ ਹੈ, ਪਰ ਉਹ ਪ੍ਰਸ਼ਾਦਾ ਛਕਣ ਦੇ ਲਾਇਕ ਨਹੀਂ। ਪਤਾ ਨਹੀਂ ਕਿੰਨੇ ਕੁ ਦਿਨ ਦਾ ਬਹਿਆ ਤਬਹਿਆ ਪ੍ਰਸ਼ਾਦਾ ਹੋਏਗਾ, ਸਬਜ਼ੀ ਭਾਜੀ ਹੋਏਗੀ ਤੇ ਉਹਦੇ ਵਿੱਚੋਂ ਬਾਸ ਆ ਰਹੀ, ਬਦਬੂ ਆ ਰਹੀ ਹੈ। ਤੇ ਇਤਿਹਾਸਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਕਿ ਛੋਟੇ ਸਾਹਿਬਜ਼ਾਦਿਆਂ ਨੇ ਦਾਦੀ ਦੇ ਕੋਲ ਜ਼ਿਕਰ ਕੀਤਾ ਕਿ ਦਾਦੀ ਜੀ, ਇਹ ਖਾਣਾ ਖਾਣ ਵਾਲਾ ਨਹੀਂ ਹੈਗਾ, ਇਹ ਖਾਣਾ ਤਾਂ ਅਸੀਂ ਆਪਣੇ ਆਨੰਦਪੁਰ ਦੇ ਕਿਲ੍ਹੇ ਦੇ ਅੰਦਰ ਕਦੇ ਕਾਵਾਂ ਨੂੰ, ਕਦੇ ਕੁੱਤਿਆਂ ਨੂੰ ਵੀ ਨਹੀਂ ਸੀ ਪਾਇਆ, ਜਿਹੜਾ ਬਦਬੂਦਾਰ ਖਾਣਾ ਗੰਗੂ ਨੇ ਸਾਡੇ ਅੱਗੇ ਲਿਆ ਕੇ ਰੱਖ ਦਿੱਤਾ। ਇਸ ਕਰਕੇ ਇਤਿਹਾਸਕ ਸਰੋਤਾਂ ਦੇ ਬੋਲ ਨੇ ਕਿ ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਮਾਂ, ਅਸੀਂ ਤਾਂ ਇਸ ਤਰ੍ਹਾਂ ਦਾ ਖਾਣਾ ਕਦੇ ਕੁੱਤਿਆਂ ਨੂੰ, ਕਦੇ ਕੂਕਰਾਂ ਨੂੰ ਜਾਂ ਕਦੇ ਅਸੀਂ ਕਾਵਾਂ ਨੂੰ ਵੀ ਨਹੀਂ ਪਾਇਆ, ਜਿਹੜਾ ਖਾਣਾ ਸਾਡੇ ਸਾਹਮਣੇ ਇਹ ਗੰਗੂ ਲੈ ਕੇ ਆਇਆ। ਤਾਂ ਕਿ ਉਹਨਾਂ ਨੇ ਸਮਝ ਲਿਆ ਇਸ ਕਨਸੈਪਟ ਨੂੰ ਪਿਆਰਿਓ ਕਿ ਇਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਹੈ, ਉਹਦਾ ਹੀ ਹੁਕਮ ਹੈ, ਉਹਦੀ ਦਾਤ ਹੈ। ਜੋ ਜੋ ਕੋਈ ਇਸ ਕਨਸੈਪਟ ਨੂੰ ਸਮਝ ਲੈਂਦਾ ਹੈ ਗੁਰੂ ਪਿਆਰੇ, ਫਿਰ ਉਹ ਦੁੱਖ ਵਿੱਚ ਵੀ ਸੁੱਖ ਹੀ ਮਨਾਉਂਦਾ ਹੈ। ਉਹ ਵੀ ਦੁੱਖ ਦੇ ਵਿੱਚ ਵੀ ਰੱਬ ਜੀ ਦੀ ਰਜ਼ਾ ਦੇ ਅਨੁਸਾਰ ਆਪਣੇ ਜੀਵਨ ਦੇ ਵਿੱਚ ਇਹ ਪਰਪੱਕਤਾ ਕਰਦਾ ਕਿ ਮੈਂ ਦੁੱਖ ਦੇ ਵੇਲੇ ਰੱਬ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨਾ ਵੱਡਾ ਮੇਰੇ ਜੀਵਨ ਦੇ ਵਿੱਚ ਦੁੱਖ ਆਇਆ, ਆਪ ਜੀ ਰਹਿਮਤ ਕਰੋ, ਓਨਾ ਵੱਡਾ ਮੇਰਾ ਜਿਗਰਾ ਬਣਾ ਦਿਓ, ਓਨਾ ਵੱਡਾ, ਓਨੀ ਮਜ਼ਬੂਤੀ ਮੇਰੇ ਮਨ ਦੀ ਬਖਸ਼ਿਸ਼ ਕਰ ਦਿਓ, ਤਾਂ ਕਿ ਮੇਰਾ ਮਨ ਇਸ ਦੁੱਖ ਨੂੰ ਜ਼ਰਨ ਦੇ, ਸਹਿਣ ਦੇ ਲਾਇਕ ਹੋ ਸਕੇ, ਡਟ ਕੇ ਮੁਕਾਬਲਾ ਕਰ ਸਕੇ ਇਸ ਦੁੱਖ ਵਾਲੇ ਸਮੇਂ ਦਾ। ਤੇ ਸਤਿਗੁਰੂ, ਜਦੋਂ ਆਪ ਜੀ ਸੁੱਖ ਦਿੰਦੇ ਹੋ, ਉਦੋਂ ਮੈਂ ਸ਼ਰਾਬਾਂ ਦੇ ਦੌਰ ਚਲਾ ਕੇ, ਡੀਜੇ ਸਿਸਟਮ ਦਾ ਪ੍ਰਬੰਧ ਕਰਕੇ ਨੱਚਾਂ ਕੁੱਦਾਂਗਾ ਨਹੀਂ। ਉਦੋਂ ਮੈਂ ਆਪਣੇ ਜੀਵਨ ਦੇ ਵਿੱਚ ਮੱਸੇ ਰੰਗੜ ਦਾ ਰੂਪ ਨਹੀਂ ਧਾਰਨ ਕਰਾਂਗਾ। ਉਦੋਂ ਮੈਂ ਕੇਵਲ ਆਪ ਜੀ ਦੇ ਅੱਗੇ ਕੋਟਾਨ ਕੋਟ ਸ਼ੁਕਰਾਨੇ ਦੀ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ, ਆਪ ਜੀ ਦਾ ਸ਼ੁਕਰ ਹੈ, ਆਪ ਜੀ ਨੇ ਮੇਰੇ ਜੀਵਨ ਦੇ ਵਿੱਚ ਇਹ ਸੁੱਖ ਦਾ ਸਮਾਂ ਬਖਸ਼ਿਆ ਹੈ।
ਤਾਂ ਕਿ ਇਹ ਸਿਧਾਂਤ ਉਹੀ ਸਮਝ ਸਕਦਾ ਜਿਹਨੇ ਰੱਬ ਜੀ ਦੇ ਫਲਸਫੇ ਨੂੰ ਸਮਝ ਲਿਆ ਹੋਵੇ। ਇਸ ਕਰਕੇ ਸਾਹਿਬ ਕਹਿੰਦੇ ਜੋ ਸਮਝ ਲੈਂਦਾ ਹੈ ਸਭ ਸੁੱਖ ਮੁਕਤ ਨਾਮ ਧੁਨ ਬਾਣੀ, ਫਿਰ ਉਹ ਸਮਝ ਲੈਂਦਾ ਕਿ ਇਸ ਦੁੱਖ ਤੇ ਸੁੱਖ ਦਾ ਕਨਸੈਪਟ ਮੇਰੇ ਜੀਵਨ ਵਿੱਚ ਹੈ ਹੀ ਨਹੀਂ ਕੋਈ। ਨਾ ਮੈਂ ਦੁੱਖ ਤੋਂ ਛੁਟਕਾਰਾ ਤੇ ਨਾ ਮੈਂ ਸੁੱਖ ਦੀ ਡਿਮਾਂਡ ਕਰਦਾ, ਕਿਉਂਕਿ ਗੁਰੂ ਜੀ ਕਹਿੰਦੇ ਜਿਉਂਦੇ ਜੀ ਮੁਕਤ ਹੋਣਾ ਹੈ ਤੇ ਇੱਕ ਮੈਂ ਤੈਨੂੰ ਜਾਤ ਸਿਖਾ ਚੱਲਿਆ ਤੇ ਉਹ ਜਾਤ ਤੇਰੇ ਜੀਵਨ ਦਾ ਅਹਿਮ ਰੋਲ ਹੋਣਾ ਚਾਹੀਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੇ। ਅਸੀਂ ਕਹਾਂਗੇ ਬੜਾ ਮੁਸ਼ਕਲ ਹੈ ਜੀ, ਸੋਨੇ ਨੂੰ ਮਿੱਟੀ ਸਮਝ ਲੈਣਾ ਗੁਰੂ ਪਿਆਰਿਓ ਆਮ ਗੱਲ ਨਹੀਂ। ਹੁਣ ਮੰਨ ਲਓ ਸਾਡੇ ਕੋਲ ਬਹੁਤ ਸੋਨਾ ਹੋਵੇ ਤਾਂ ਅਸੀਂ ਸਿੱਟ ਦਈਏ ਕਿ ਮਿੱਟੀ ਹੈ, ਨਹੀਂ ਨਾ ਹੋ ਸਕਦਾ, ਨਹੀਂ ਹੋ ਸਕਦਾ। ਤਾਂ ਸਤਿਗੁਰੂ ਕਹਿੰਦੇ ਤੂੰ ਆਪਣੇ ਸੋਨੇ ਨੂੰ ਮਿੱਟੀ ਨਹੀਂ ਸਮਝਣਾ, ਤੂੰ ਦੂਸਰੇ ਦੇ ਸੋਨੇ ਨੂੰ, ਦੂਸਰੇ ਦੀ ਪ੍ਰਾਪਰਟੀ ਨੂੰ, ਦੂਸਰੇ ਦੇ ਧਨ ਦੌਲਤ ਬੈਂਕ ਬੈਲੈਂਸ ਨੂੰ ਮਿੱਟੀ ਸਮਝਣਾ ਹੈ, ਤਾਂ ਕਿ ਤੇਰੇ ਮਨ ਵਿੱਚ ਲਾਲਚ ਨਾ ਆਵੇ, ਤਾਂ ਕਿ ਤੂੰ ਲੋਭੀ ਨਾ ਬਣ ਜਾਵੇਂ। ਹਰ ਕਿਸੇ ਦੇ ਲਈ ਇਹ ਧਨ ਦੌਲਤ ਪੈਸਾ ਜ਼ਰੂਰੀ ਹੈ। ਬੇਸ਼ੱਕ ਅੱਜ ਬਾਬਿਆਂ ਨੇ ਬੜਾ ਕਿਹਾ ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਮਾਇਆ ਨਹੀਂ ਚਾਹੀਦੀ, ਤੇ ਆਮ ਲੋਕਾਂ ਨੇ ਕਿਹਾ ਜੇ ਤੁਹਾਨੂੰ ਨਹੀਂ ਚਾਹੀਦੀ ਤੇ ਅਸੀਂ ਤਾਂ ਤੁਹਾਨੂੰ ਹੀ ਦੇਣੀ ਹੈ। ਇਹੀ ਕਾਰਨ ਪਿਆਰਿਓ ਉਹਨਾਂ ਦਾ ਇਹ ਦੁਨੀਆ ਨੂੰ ਲੁੱਟਣ ਵਾਲਾ ਬਹੁਤਾ ਟ੍ਰੈਂਡ ਛਾਇਆ ਪਿਆ ਹੈ ਤੇ ਬਾਬੇ ਅੰਦਰੋਂ ਅੰਦਰੀ ਇਸ ਦੁਨੀਆ ਨੂੰ ਲੁੱਟਦੇ ਜਾ ਰਹੇ ਹੈ। ਬਹੁਤ ਲੁੱਟਣ ਤੇ ਉਹਨਾਂ ਨੇ ਜ਼ੋਰ ਧਰਿਆ ਹੋਇਆ, ਅਸੀਂ ਵੀ ਆਪਾ ਲੁਟਾਈ ਜਾ ਰਹੇ ਹਾਂ। ਗੁਰੂ ਕਿਰਪਾ ਕਰੇ, ਸਮਝੀਏ ਹਰ ਕਿਸੇ ਨੂੰ ਪੈਸੇ ਦੀ ਜ਼ਰੂਰਤ ਹੈ, ਪੈਸਾ ਹੀ ਮਾਇਆ ਨਹੀਂ, ਮਾਇਆ ਦੇ ਬੜੇ ਰੂਪ ਹੈ। ਤਾਂ ਹੀ ਸਮਝ ਪਾਵਾਂਗੇ, ਤਾਂ ਹੀ ਮੁਕਤ ਹੋ ਪਾਵਾਂਗੇ ਜੇ ਸਮਝਾਂਗੇ ਕਿ ਅਸੀਂ ਜੁੜਨਾ ਉਸਨੇ ਹੈ, ਉਸ ਦੇ ਨਾਲ ਜੋ ਖੁਦ ਮੁਕਤ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪੜ੍ਹਿਆ ਤਾਂ ਅਸੀਂ ਰੋਜ਼ਾਨਾ ਸ਼ਾਮ ਸਵੇਰੇ ਕਰਦੇ ਹਾਂ ਪਿਆਰਿਓ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਮੁਕਤ ਕਿੰਨਾ ਕੁ ਹੋਣਾ ਹੈ? ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਦੂਤਾਂ ਤੋਂ, ਵਿਸ਼ੇ ਵਿਕਾਰਾਂ ਤੋਂ, ਦਵੈਤ ਕਾਮਨਾ ਤੋਂ, ਚੁਗਲੀ ਨਿੰਦਾ ਤੋਂ, ਸਾੜੇ ਤੋਂ, ਈਰਖਾ ਤੋਂ, ਇਹ ਬੁਰਾਈਆਂ ਤੋਂ ਮੁਕਤ ਹੋਣਾ ਹੈ ਪਿਆਰੇ। ਸਤਿਗੁਰੂ ਕਹਿੰਦੇ ਸਾਡੇ ਜੀਵਨ ਦੇ ਵਿੱਚ ਜਿੰਨੇ ਔਗਣ ਨੇ, ਮੰਨ ਲਓ ਇਹ ਜੰਜੀਰਾਂ ਦੇ ਰੂਪ ਵਿੱਚ ਬੰਧਨ ਨੇ, ਪਹਿਲਾਂ ਅਸੀਂ ਬੰਧਨਾਂ ਨੂੰ ਸਮਝਾਂਗੇ, ਫੇਰ ਹੀ ਮੁਕਤ ਹੋ ਪਾਵਾਂਗੇ। ਜੇ ਸਾਨੂੰ ਮੁਕਤ ਹੋਣ ਦਾ ਕਨਸੈਪਟ ਤਾਂ ਜਾਗ ਪਿਆ ਅੰਦਰ, ਸਮਝ ਪੈ ਗਈ ਮੁਕਤ ਹੋਣਾ ਹੀ, ਪਰ ਬੰਧਨਾਂ ਨੂੰ ਨਹੀਂ ਸਮਝ ਪਾਏ ਕਿ ਬੰਧਨ ਕੈਸੇ ਹੈ ਤੇ ਕਿਵੇਂ ਮੁਕਤ ਹੋਵਾਂਗੇ ਪਿਆਰੇ। ਇਸ ਕਰਕੇ ਸਤਿਗੁਰੂ ਕਹਿੰਦੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਸਾਡੇ ਔਗਣ ਨੇ, ਜਿੰਨੀਆਂ ਸਾਡੀਆਂ ਬੁਰਿਆਈਆਂ ਨੇ, ਉਹ ਇਵੇਂ ਹੈ ਜਿਵੇਂ ਗਲ ਦੇ ਵਿੱਚ ਜੰਜੀਰ ਰੂਪੀ ਬੰਧਨ ਪਏ ਹੋਣ ਪਿਆਰੇ। ਤਾਂ ਕਿ ਅਸੀਂ ਤਾਂ ਮੁਕਤ ਹੋ ਪਾਵਾਂਗੇ ਜੇ ਅਸੀਂ ਰੱਬੀ ਸਿਧਾਂਤ ਦੇ ਵਿੱਚ ਜੁੜਾਂਗੇ, ਰੱਬ ਜੀ ਦੀ ਪਾਵਨ ਬਾਣੀ ਦੀ ਧੁਨ ਦੇ ਨਾਲ ਜੁੜਾਂਗੇ। ਸਾਡੇ ਅੰਦਰੋਂ ਇੱਕ ਅਨਹਦ ਧੁਨ ਪੈਦਾ ਹੋਏਗੀ ਪਿਆਰੇ। ਫਿਰ ਅਸੀਂ ਉਸ ਅਨਹਦ ਧੁਨ ਦੇ ਦੁਆਰਾ ਆਪਣਾ ਜੀਵਨ ਸਾਜਣ ਦੀ, ਸਵਾਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਸਾਡੇ ਜੀਵਨ ਵਿੱਚ ਇਹ ਵਿਚਾਰਧਾਰਾ ਪਰਪੱਕ ਹੋਏਗੀ। ਸੱਚ ਨਾਮ ਉਰ ਧਾਰੀ, ਸਦਾ ਸਥਿਰ ਰਹਿਣ ਵਾਲਾ ਨਾਮ ਆਪਣੇ ਉਰ ਦੇ ਅੰਦਰ, ਉਰ ਮੀਨਸ ਹਿਰਦਾ, ਆਪਣੇ ਹਿਰਦੇ ਦੇ ਅੰਦਰ ਰੱਬ ਜੀ ਦਾ ਨਾਮ ਟਿਕਾ ਲਿਆ ਹੈ। ਰੱਬ ਜੀ ਦਾ ਨਾਮ ਟਿਕਾਉਣ ਤੋਂ ਭਾਵ ਕੀ ਹੈ ਜੀ? ਰੱਬ ਜੀ ਦੀ ਵਿਚਾਰਧਾਰਾ ਇੱਥੇ ਵਸ ਚੁੱਕੀ ਹੈ। ਜੇ ਨਹੀਂ ਵਸੀ ਤੇ ਆਓ ਮਿਲ ਕਰਕੇ ਅਰਦਾਸ ਬੇਨਤੀ ਕਰੀਏ, ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਇੰਦਾ, ਕਰ ਕਿਰਪਾ ਮਨ ਵਸ ਜੀਉ। ਸੱਚੇ ਪਾਤਸ਼ਾਹ ਕਿਰਪਾ ਕਰ, ਤੇਰਾ ਇੱਕ ਇੱਕ ਗੁਰਬਾਣੀ ਦਾ ਅੱਖਰ ਮੇਰੇ ਮਨ ਵਿੱਚ ਵਸ ਜਾਵੇ, ਕਿਉਂਕਿ ਬਹੁਤਾਤ ਦਾਨਿਸ਼ਮੰਦ, ਬਹੁਤਾਤ ਰੂਹਾਨੀਅਤ ਦੇ ਪੱਖ ਤੋਂ, ਜਿਨ੍ਹਾਂ ਜਿਨ੍ਹਾਂ ਨੇ ਰੂਹਾਨੀਅਤ ਦੇ ਪੱਖ ਤੋਂ ਤਰੱਕੀਆਂ ਕਰ ਲਈਆਂ ਨੇ, ਰੱਬ ਜੀ ਦੇ ਵਿੱਚ ਅਭੇਦਤਾ ਹਾਸਲ ਕਰ ਲਈ ਹੈ, ਉਹਨਾਂ ਦੇ ਮੁਬਾਰਕ ਬਚਨ ਨੇ ਜੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨੇਤਰ ਕਿੱਥੇ ਹੈ, ਕੀ ਹੈ, ਤੇ ਉਹਨਾਂ ਦੇ ਮੁਬਾਰਕ ਬਚਨ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਕ ਓੰਕਾਰ ਤੋਂ ਲੈ ਕਰਕੇ 18, 10, 20 ਦਾ ਇੱਕ ਇੱਕ ਅੱਖਰ, ਇੱਕ ਇੱਕ ਲਗਾ ਮਾਤਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਾਵਨ ਨੇਤਰ ਹੈ ਪਿਆਰੇ। ਜਿਸ ਕਿਸੇ ਨੇ ਇਹਨਾਂ ਨੇਤਰਾਂ ਦੇ ਵਿੱਚ ਆਪਣੇ ਨੇਤਰ ਪਾਉਣ ਦੀ ਸ਼ਖਸੀਅਤ ਘੜ ਲਈ, ਗੁਰੂ ਨਾਨਕ ਦੇਵ ਜੀ ਦੀਆਂ ਨਜ਼ਰਾਂ ਦੇ ਵਿੱਚ, ਸਿੱਖਿਆ ਰੂਪੀ ਨਜ਼ਰਾਂ ਦੇ ਵਿੱਚ, ਗੁਰਬਾਣੀ ਰੂਪੀ ਨਜ਼ਰਾਂ ਦੇ ਵਿੱਚ ਨਜ਼ਰਾਂ ਮਿਲਾਉਣ ਦੀ ਕਹਿ ਲਓ ਅਹਿਮੀਅਤ ਹਾਸਲ ਕਰ ਲਈ, ਗੁਰੂ ਪਿਆਰਿਓ, ਉਹਦੇ ਅੱਗੇ ਕੋਈ ਦੂਜਾ ਟਿਕ ਹੀ ਨਹੀਂ ਸਕੇਗਾ, ਉਹਦੇ ਨਾਲ ਕੋਈ ਦੂਜਾ ਨਜ਼ਰਾਂ ਨਹੀਂ ਮਿਲਾ ਸਕੇਗਾ, ਉਹਨੂੰ ਕੋਈ ਦੂਜਾ ਧੋਖੇ ਵਿੱਚ ਨਹੀਂ ਰੱਖ ਸਕੇਗਾ, ਉਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬੁਰਿਆਈਆਂ ਨਹੀਂ ਪੋ ਸਕਣਗੀਆਂ।
ਉਹਦੇ ਜੀਵਨ ਦੇ ਵਿੱਚੋਂ ਬੁਰਿਆਈਆਂ ਵੀ ਤੌਬਾ ਕਰਨਗੀਆਂ। ਉਹਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੀ ਕ੍ਰਾਂਤੀ ਆਏਗੀ ਕਿ ਮਾਇਆ ਜਾਸੀ ਭਗਤਾਂ ਕੀ ਕਾਰ ਕਮਾਵੇ। ਮਾਇਆ ਵੀ ਮੌਕਾ ਭਾਲੇਗੀ ਕਿ ਮੈਨੂੰ ਇਸ ਭਗਤ ਦੇ ਜੀਵਨ ਦੇ ਵਿੱਚ ਕਿਤੇ ਸੇਵਾ ਕਮਾਉਣ ਦਾ ਸਮਾਂ ਮਿਲ ਜਾਵੇ। ਤਾਂ ਸਤਿਗੁਰੂ ਕਹਿੰਦੇ ਅਸਲੀਅਤ ਵਿੱਚ ਸਾਰੇ ਸੁੱਖਾਂ ਦੀ ਪ੍ਰਾਪਤੀ ਉਹਨੂੰ ਹੈ, ਮੁਕਤ ਵੀ ਉਹੀ ਹੈ ਜਿਹਨੇ ਰੱਬ ਜੀ ਦੀ ਰੱਬੀ ਕਲਾਮ ਦੀ ਧੁਨ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਆਪਣੇ ਹਿਰਦੇ ਦੇ ਵਿੱਚ ਰੱਬੀ ਕਲਾਮ ਤੋਂ ਪੈਦਾ ਹੋਈਆਂ ਸਿੱਖਿਆਵਾਂ ਨੂੰ ਵਸਾ ਲਿਆ। ਅਖੀਰ ਤੇ ਸਾਹਿਬ ਆਖ ਰਹੇ ਨੇ, ਨਾਮ ਬਿਨਾ ਨਹੀਂ ਛੂਟਸ ਨਾਨਕ ਸਾਚੀ ਤਰ ਤੂੰ ਤਾਰੀ। ਸਾਹਿਬ ਕਹਿੰਦੇ ਜੇ ਤੂੰ ਇਸ ਭਵਜਲ ਤੋਂ ਤਰਨਾ ਚਾਹੁੰਦਾ ਹੈ ਨਾ, ਤੇ ਖਿਆਲ ਕਰੀ ਰੱਬ ਜੀ ਦੇ ਸਿਧਾਂਤ ਤੋਂ ਬਿਨਾਂ ਤੂੰ ਕਦੇ ਵੀ ਇਹਨਾਂ ਬੰਧਨਾਂ ਤੋਂ ਛੁੱਟ ਨਹੀਂ ਸਕਦਾ, ਕਿਉਂਕਿ ਜਿੰਨਾ ਚਿਰ ਤੱਕ ਬੰਧਨਾਂ ਤੋਂ ਨਹੀਂ ਛੁੱਟੇਗਾ ਉਨਾ ਚਿਰ ਤੱਕ ਤੂੰ ਇਸ ਭਵਜਲ ਤੋਂ ਨਹੀਂ ਤਰੇਗਾ। ਇਹ ਭਵਜਲ ਕੈਸਾ ਹੈ ਪਿਆਰੇ? ਮੁਬਾਰਕ ਬਚਨ ਰੋਜ਼ਾਨਾ ਹੀ ਅਸੀਂ ਪੜ੍ਹਿਆ ਕਰਦੇ ਹਾਂ ਜੀ। ਸੋਦਰ ਦੇ ਸਮੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਤਿਤ ਸਰਵਰੈ ਭਈ ਦੇ ਨਿਵਾਸਾ, ਪਾਣੀ ਪਾਵਕ ਤਿਨੈ ਕੀਆ। ਪੰਕ ਜੂ ਮੋ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਸਤਿਗੁਰੂ ਕਹਿੰਦੇ ਜਿਸ ਸੰਸਾਰ ਰੂਪੀ ਇਸ ਭਵਜਲ ਦੇ ਅੰਦਰ, ਸਮੁੰਦਰ ਦੇ ਅੰਦਰ ਸਾਡਾ ਵਾਸਾ ਹੈ ਨਾ, ਉੱਥੇ ਮਾਲਕ ਨੇ ਅੱਗ ਭਰਨ ਦੀ ਥਾਂ, ਮਾਫ ਕਰਨਾ, ਪਾਣੀ ਭਰਨ ਦੀ ਥਾਂ ਤੇ ਅੱਗ ਭਰ ਦਿੱਤੀ ਹੈ, ਤੇ ਉੱਥੇ ਹੀ ਸਾਡਾ ਜੀਵਾਂ ਦਾ ਨਿਵਾਸ। ਇਹ ਸੰਸਾਰ ਰੂਪੀ ਸਮੁੰਦਰ ਦੀ ਗੱਲ ਹੈ। ਤੇ ਸਤਿਗੁਰੂ ਕਹਿੰਦੇ ਮੈਂ ਵੇਖਿਆ ਹੈ, ਜਿਹੜੇ ਲੋਕ ਕਾਮ ਕ੍ਰੋਧ ਮੋਹ ਹੰਕਾਰ ਦੇ ਵਿੱਚ ਡੁੱਬ ਚੁੱਕੇ ਨੇ, ਉਹਨਾਂ ਤੋਂ ਇੱਕ ਕਦਮ ਵੀ ਅੱਗੇ ਨਹੀਂ ਵਧਾਇਆ ਜਾ ਰਿਹਾ ਨਿਰੰਕਾਰੀ ਪੱਖ ਤੋਂ। ਪਰ ਸਾਹਿਬ ਕਹਿੰਦੇ ਮੈਂ ਦੇਖਦਾ ਪਿਆ, ਦੇਖਦਿਆਂ ਦੇਖਦਿਆਂ ਕੀ ਹੋਇਆ ਕਿ ਇਹ ਲੋਕ ਇਸੇ ਹੀ ਮੋਹ ਦੇ ਚਿੱਕੜ ਦੇ ਵਿੱਚ ਡੁੱਬਦੇ ਜਾ ਰਹੇ ਨੇ। ਹਮ ਦੇਖਾ ਤੈ ਡੂਬੀਅਲੇ। ਤਾਂ ਕਿ ਖਿਆਲ ਕਰਿਓ, ਅਸੀਂ ਅਰਦਾਸ ਕਰੀਏ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਬਾਪ ਬੀਥਲਾ ਬਾਂਹ ਦੇ। ਤਾਂ ਸਤਿਗੁਰੂ ਬਖਸ਼ਿਸ਼ ਕਰਦੇ ਪਏ ਨੇ ਕਿ ਜੇਕਰ ਸੱਚਮੁੱਚ ਇਸ ਭਵਜਲ ਤੋਂ ਪਾਰ ਲੰਘਣਾ ਚਾਹੁੰਦੇ ਹਾਂ ਤਾਂ ਅਸੀਂ ਸਦਾ ਸਥਿਰ ਰਹਿਣ ਵਾਲੀ ਤਾਰੀ ਦੇ ਵਿੱਚ ਤਰਨਾ ਸਿੱਖੀਏ। ਜੋ ਤਾਰੀ ਲਾਈ ਹੋਈ ਤਾਰੀ ਤੈਰਨਾ ਸਾਡੇ ਕੰਮ ਆਉਣਾ ਹੈ ਸਦਾ, ਉਸ ਨੂੰ ਅਸੀਂ ਸਮਰਪਿਤ ਹੋਈਏ। ਤੇ ਸਤਿਗੁਰੂ ਕਹਿੰਦੇ ਅਸਲੀਅਤ ਵਿੱਚ ਸੱਚ ਕੀ ਹੈ ਜੀ, ਕਿਵੇਂ ਭਵਜਲ ਤੋਂ ਪਾਰ ਲੰਘਿਆ ਜਾ ਸਕਦਾ ਹੈ? ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਈ। ਅੱਜ ਦੁਨੀਆ ਦੇ ਅੰਦਰ ਗੁਰੂ ਤੋਂ ਬਿਨਾਂ ਨਾ ਕੋਈ ਪਾਰ ਲੰਘ ਸਕਿਆ ਏ ਤੇ ਨਾ ਕੋਈ ਆਉਣ ਵਾਲੇ ਸਮੇਂ ਵਿੱਚ ਪਾਰ ਲੰਘ ਸਕੇਗਾ। ਇਸ ਕਰਕੇ ਆਓ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਹਾਜ਼ ਦੇ ਵਿੱਚ ਸਵਾਰ ਹੋਈਏ, ਤਾਂ ਕਿ ਅਸੀਂ ਇਸ ਭਵਜਲ ਤੋਂ ਪਾਰ ਲੰਘ ਸਕੀਏ, ਮੀਨਸ ਕਾਮ, ਕ੍ਰੋਧ, ਮੋਹ, ਹੰਕਾਰ ਤੋਂ ਛੁੱਟ ਸਕੀਏ, ਬੁਰਿਆਈਆਂ ਤੋਂ ਛੁੱਟ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਮੇਂ ਦੇ ਦਾਇਰੇ ਅੰਦਰ ਰਹਿੰਦਿਆਂ ਹੋਇਆਂ ਸ਼ਬਦ ਵਿਚਾਰ ਦੀ ਸਾਂਝ ਕਰਦਿਆਂ ਨਾਚੀਜ਼ ਤੋਂ ਬੇਅੰਤ ਹੋਈਆਂ ਭੁੱਲਾਂ ਦੀ ਖਿਮਾ, ਕੋਟਾਨ ਕੋਟ ਸ਼ੁਕਰ ਬਾਬਾ ਆਲਮ ਸ਼ਾਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਤਹਿ ਦਿਲੋਂ ਧੰਨਵਾਦ ਗੁਰੂ ਕੀ ਪਿਆਰੀ ਸੰਗਤ ਦਾ। ਦੇਵੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।